ਤਾਂ ਗਿਫਟ ਕਹਿੰਦੇ ਨਾ ਜੀਜੇ ਨੂੰ ਕੁਝ ਦਿੱਤਾ ਨਹੀਂ, ਆ ਰਹੇ ਗਿਫਟ ਜੀਜੇ ਲਈ।
ਖੋਲੋ ਖੋਲੋ ਕੋਈ।
ਲਓ ਜੀ, ਲੈ ਕਾਊਂਟ ਕਰੋ। ਇੱਕ, ਦੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ 'ਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਸਾਰੇ ਵਧੀਆ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਆਪਾਂ ਲੈ ਕੇ ਆਏ ਆ ਤੁਹਾਡੇ ਲਈ ਅੱਜ ਇੱਕ ਨਵਾਂ ਵਲੌਗ। ਲੋਹੜੀ ਦਾ ਜੀ ਫੰਕਸ਼ਨ ਤਾਂ ਹੋ ਗਿਆ ਆ ਹਨਾ, ਤੁਸੀਂ ਸਭ ਨੇ ਵਲੌਗਸ ਦੇਖ ਹੀ ਲਏ ਆ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਗਿਆ ਫੰਕਸ਼ਨ। ਹੁਣ ਮੈਂ ਤੁਹਾਨੂੰ ਹਨਾ ਸਮਾਨ ਨਹੀਂ ਦਿਖਾਇਆ ਸੀ ਕਿ ਨਵਾਬ ਲਈ ਮੈਂ ਹਨਾ ਕੀ ਕੀ ਚੀਜ਼ਾਂ ਲੈ ਕੇ ਆਈ ਆ। ਜਿਵੇਂ ਕਹਿੰਦੇ ਭੂਆ ਸ਼ੱਕ ਰਹਿ ਗਿਆ, ਨਾਨਕੀ ਸ਼ੱਕ ਵੀ ਰਹਿੰਦਾ ਤੇ ਭੂਆ ਸ਼ੱਕ ਵੀ ਰਹਿੰਦਾ ਆ। ਨਾਨਕੀ ਸ਼ੱਕ ਹੈ ਨਾ ਤੁਹਾਨੂੰ ਮੇਰੇ ਬ੍ਰਦਰ ਦੇ ਡਾਕੂ ਦੇ ਵਲੌਗ 'ਚ ਦੇਖਣ ਨੂੰ ਮਿਲੂਗਾ ਐਂਡ ਭੂਆ ਸ਼ੱਕ ਮੈਂ ਮੇਰੇ ਵਲੌਗ 'ਚ ਦਿਖਾਉਂਗੀ ਜੀ। ਸੋ ਇਸ ਲਈ ਤੁਸੀਂ ਇਸ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਸਾਡੇ ਵਲੌਗ ਨਾਲ ਐਦਾਂ ਹੀ ਬਣੇ ਰਹੋ।
ਧੰਨਵਾਦ।
ਧੰਨਵਾਦ।
ਲਓ ਜੀ, ਹਾਂ ਬਈ, ਹੋ ਜਾਓ ਤਿਆਰ, ਹੁਣ ਚੱਲੀਏ ਆਪਾਂ ਵੀ ਘਰੇ। ਹੂੰ ਸਵੇਰੇ ਸਵੇਰੇ ਵਾਢਾ ਚਾੜਿਆ।
ਘਰੇ ਜਾਣਾ ਹੈ ਕਿਆ?
ਘਰੇ ਜਾਣਾ ਹੈ, ਯੈਸ। ਤੂੰ ਕਿਵੇਂ ਬਿਸਕੁਟਾਂ ਨੂੰ ਵਾਢਾ ਚਾੜਿਆ ਓਏ? ਹੈਂ?
ਵਿੱਚ ਸਾਡਾ ਨਵਾਬ ਸਿੰਘ ਉੱਠ ਗਿਆ ਵਾ।
ਹੂੰ
ਮੰਮੀ ਵਿਚਾਰੀ ਖਾਂਦੇ ਖਾਂਦੇ ਉੱਧਰ ਚਲੇ ਗਈ ਆ।
ਚੱਲ ਕੋਈ ਨਹੀਂ, ਆ ਜਾਣਗੇ।
ਨਹੀਂ, ਦੋ ਨਸ਼ਾ ਲੱਗਦਾ
ਤਿਆਰੀ ਕਰ, ਤਿਆਰੀ, ਚੱਲ ਚੱਲੀਏ ਬਈ। ਹੈਂ, ਮੇਰੇ ਮਾਰਨਾ ਨਹੀਂ।
ਮੈਨੂੰ ਆ ਕੇ ਕਹਿੰਦਾ ਪੈਕਿੰਗ ਕਰ ਲਈ, ਮੈਂ ਕਿਹਾ ਮੈਂ ਨਵਾਬ ਨੂੰ ਸਮਾਈ ਜਾਂਦੀ ਸੀ।
ਮੈਂ ਮੈਂ ਉੱਥੋਂ ਮਨਾ ਕੇ ਲਿਆਇਆ ਵਾਂ।
ਰੋਟੀਆਂ ਰੋਟੀਆਂ ਜਵਾਕ ਫੜਦੀ, ਜਵਾਕ ਰੋਟੀਆਂ ਰੋਟੀਆਂ
ਮੈਂ ਉੱਥੋਂ ਮਨਾ ਕੇ
ਮੈਂ ਨਵਾਬ ਨੂੰ
ਉਹ ਵੀ ਮੰਜੀ ਵਾਲੀਆਂ ਗੁੱਟੀਆਂ ਦੇਖਦੀ, ਮੈਂ ਕਿਹਾ ਲੈ ਜਾਓ, ਖਾ ਲੈਣ।
ਲਿਆਇਆ ਵਾਂ ਤੇ ਕਹਿੰਦਾ ਘਰੇ ਜਾਣਾ। ਮੈਂ ਕਿਹਾ ਚੱਲ ਕੋਈ ਨਾ, ਸਵੇਰੇ ਟਾਈਮ ਨਾਲ ਤੁਰ ਜਾਓ, ਟਾਈਮ ਨਾਲ ਤੁਰ ਲਾਂਗੇ, ਚਾਹ ਪਿਆ ਲਾਂਗੇ ਟਾਈਮ ਨਾਲ।
ਟਾਈਮ ਨਾਲ ਕਰ ਲਾਂਗੇ, ਚਾਹ ਨਾ ਪੀਓ, ਸਵੇਰੇ ਉੱਠ ਕੇ ਭੱਜ ਜਿਓ।
ਹਾਂ,
ਸਵੇਰੇ ਧੁੰਦ ਬਹੁਤ ਹੁੰਦੀ ਹੈ।
ਕਿਤੇ ਹੁੰਦੀ ਆ, ਕੋਈ ਨਹੀਂ।
ਤੁਰਨਾ ਨਹੀਂ ਉੱਥੇ।
ਕੱਲ ਨਹੀਂ ਹੋਣੀ, ਕੱਲ ਧੁੱਪ ਨਿਕਲ।
ਹੁਣ ਅਸੀਂ ਉਧਰ ਜਾਣਾ, ਮੈਂ ਉਹ ਕਿਹਾ ਸਬਜ਼ੀ ਸੁਬਜ਼ੀਆਂ ਬਹੁਤ ਪਈਆਂ ਵਾ, ਉਹ ਦੇ ਦਾਂਗੇ।
ਸਬਜ਼ੀਆਂ ਹੋਣੇ ਦਾ ਮਤਲਬ ਅਸੀਂ ਮੁਕਾ ਕੇ ਜਾਣਾ
ਸਬਜ਼ੀਆਂ ਦਾ ਕਿਆ ਕਮਾਲ ਆ, ਟਮਾਟਰ ਪਏ, ਅਸੀਂ ਕਿਹੜਾ ਖਾ ਲੈਣੇ ਕੁਛ।
ਹੈਂ? ਅਸੀਂ ਮੁਕਾ ਕੇ ਜਾਣੀਆਂ ਸਬਜ਼ੀਆਂ।
ਟਮਾਟਰ ਵੱਧ ਗਏ ਆ, ਟਮਾਟਰ ਵੀ ਬਹੁਤ ਵਧੇ ਆ।
ਉਹ ਮੈਂ ਤਾਂ
ਚਲੋ।
ਉਹ ਜਾ
ਕਹਿੰਦੀ ਖਰਾਬ ਹੀ ਹੋ ਜਾਣੇ ਪਏ।
ਇੱਧਰ ਆ ਵੱਡਾ ਜਵਾਕ ਵੀ ਰੋਂਦਾ ਸਾਡਾ, ਆ ਦੇਖੋ ਹਨਾ।
ਪੰਜਾਹ ਰੁਪਏ ਕਿਲੋ ਆ ਟਮਾਟਰ ਬੋਲੀ ਤੇ, ਬੋਲੀ ਤੇ ਪੰਜਾਹ ਰੁਪਏ ਆ।
ਕਿੱਡਾ ਵੱਡਾ ਜਵਾਕ ਰੋਈ ਜਾਂਦਾ।
ਇੱਧਰ ਇੱਧਰ ਉਹ ਵੀ ਰੋਂਦਾ, ਉਹ ਵੀ ਆਵਾਜ਼ ਸੁਣ ਕੇ ਰੋਂਦਾ।
ਹੁਣੇ ਤੇ ਮੈਂ ਇਹਨੂੰ ਸਮਾ ਕੇ ਗਈ ਆਹੋ ਹੈ ਨਹੀਂ, ਹੁਣੇ ਤੈਨੂੰ ਸਮਾ ਕੇ ਗਈ ਮੈਂ।
ਹੈਂ? ਉਹ ਉਹ ਰੋਇਆ ਨਾ ਤਾਂ ਕਰਕੇ ਰੋਂਦਾ ਵੀ। ਹੂੰ?
ਇਹ ਐਂ ਹੀ ਕਰਦਾ।
ਉਹ ਰੋਂਦਾ ਉਧਰ ਤਾਂ ਰੋਂਦਾ ਵੀ।
ਦੇਖ ਐ ਜੀਜਾ ਸਾਲਾ ਲੱਗੇ ਹੈ ਸਾਥ ਛੱਡ ਕੇ ਸਾਰੇ ਹੀ ਵੇਖ ਲਓ ਭੱਜ ਗਏ। ਤੁਸੀਂ ਦੋ ਤੁਸੀਂ ਦੋਨੇ ਤਾਬੇ ਆਏ ਆ।
ਚਮਚੇ ਲੱਭਦੇ ਚਮਚੇ।
ਹੈਂ?
ਇੱਕ ਆ ਪਿਆ।
ਓ ਹੋਏ ਕਿਉਂ
ਹਾਂ।
ਕਿੰਨੇ ਚਮਚੇ।
ਗੋਲੀਆਂ ਸਾਰੀਆਂ ਲੱਭ ਗਈਆਂ, ਪੰਜ ਗੋਲੀਆਂ ਲੱਭ ਗਈਆਂ, ਚਾਰ ਪਹਿਲਾਂ ਰੱਖ ਕੇ ਆਇਆ।
ਹਾਂ ਤੇ ਫੇਰ ਹਾਂ
ਮੈਂ ਤਾਂ ਨਾ ਇਹਨੂੰ ਦੁਬਾਰਾ ਫਰੋਲੀਏ ਆਪਾਂ।
ਇਹ ਲੱਗਦਾ ਤਾਂ ਹੋਊਗਾ।
ਮੈਂ ਵੀ
ਪਤਾ ਕੀ ਡਿਸਪੋਇਲਾਂ ਦੇ ਵਿੱਚ ਹੀ ਸਿੱਟੀਆਂ ਹੁੰਦੀਆਂ ਵਾ ਤੇ
ਹਾਂ, ਆ ਵੇਖ ਚਮਚ ਚਮਚ।
ਹਾਂ ਲੈ ਚਮਚੇ ਮੰਮੀ ਕਿੰਨੇ ਲੱਭੇ, ਚਮਚੇ ਵੇਖ ਹੋਰ ਕਿੰਨੇ ਲੱਭੇ, ਕੋਲੀਆਂ ਲਵੀ ਨੇ ਚਾਰ ਪੰਜ ਘੱਟ ਸੇ ਲੱਭ ਗਈਆਂ।
ਆ ਲੈ ਕੋਲੀਆਂ ਆ ਗਈਆਂ ਤੈਨੂੰ, ਹੋਰ ਚਮਚੇ, ਉਹ ਚਮਚੇ ਹੋਰ ਜੀਜੇ ਕੋਲ ਆਵੋ।
ਠਹਿਰ ਜਾ, ਮੈਂ ਚਵਾਫੀ ਲਵਾਂ, ਚਵਾਫੀ ਲਵਾਂ।
ਹੈਂ?
ਇਕੱਠਾ ਨਹੀਂ ਨਹੀਂ,
ਕਿਹਦੇ? ਐਡੀ ਛੇਤੀ ਨਾ ਲਾਓ, ਆਣ ਕੇ ਲਾਉਣਾ, ਉਹ ਸਾਰਾ ਇਕੱਠਾ ਕਰਕੇ ਨਾ ਫਿਰ ਲਾਵਾਂ।
ਹਾਂ,
ਹਾਂ ਫੇਰ ਲਾਵਾਂ।
ਫਿਰ ਲਾਵਾਂਗੇ ਤੇਲ ਪਾ ਕੇ ਉੱਤੇ ਤੇ।
ਆ ਲੈ ਕੋਲੀਆਂ ਆ ਗਈਆਂ ਚਾਰੇ ਪੰਜੇ
ਕਚਰਾ ਹੋ ਬਹੁਤ ਗਿਆ, ਇੱਧਰ ਦੇਖੋ।
ਪਲੇਟਾਂ ਕਿੱਧਰ ਗਈਆਂ?
ਚਮਚੇ।
ਲਓ ਜੀ, ਹੁਣ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਉਨੇ ਆ ਕਿ ਮੈਂ ਨਵਾਬ ਲਈ ਕੀ ਕੀ ਚੀਜ਼ਾਂ ਲੈ ਕੇ ਆਈ ਸੀ, ਕਿਉਂਕਿ ਮੈਂ ਜਦੋਂ ਸ਼ਾਪਿੰਗ ਕੀਤੀ ਆ ਉਹ ਤੁਹਾਨੂੰ ਨਹੀਂ ਦਿਖਾਇਆ ਸੀ, ਸੋ ਅੱਜ ਦਿਖਾਉਨੇ ਆ ਆਪਾਂ। ਲਓ ਜੀ, ਪਹਿਲਾਂ ਦਿਖਾਉਣੀ ਆ ਨਵਾਬ ਦੇ ਕੱਪੜੇ। ਫਸਟ ਸੂਟ। ਲਓ ਜੀ, ਫੜੋ ਜੀ।
ਓਏ, ਪਜਾਮੀ ਕਿੰਨੀ ਵੱਡੀ, ਪਜਾਮੀ ਕਿੰਨੀ ਵੱਡੀ ਆ।
ਐ ਵੀ ਆਉਂਦੇ ਨਾ।
ਸਹੀ ਗੱਲ ਆ। ਇਹ ਵੇਖ ਹੁਣ ਸ਼ਰਟ ਇੰਨੀ ਨਹੀਂ ਹੈਗੀ ਤੇ ਪਜਾਮੀ ਲੰਮੀ ਆ ਹਨਾ।
ਆਹ ਤਾਂ ਪੂਰੀ ਆਊਗੀ। ਉਹ ਵੇਖ, ਪਜਾਮੀਆਂ ਹੁਣ ਵੱਡੇ ਵੱਡੀਆਂ ਆਉਂਦੀਆਂ।
ਹਾਂ, ਇਹ ਲੰਮੀਆਂ ਹੀ ਆਉਂਦੀਆਂ ਇਹਨਾਂ ਨਾਲ।
ਹੂੰ, ਆ ਵੀ ਮੋਟਾ ਹੀ ਆ ਨਾ।
ਹਾਂ, ਗਰਮੀ ਆ ਮੰਮਾ ਹੁਣ।
ਨਹੀਂ, ਦੂਸਰਾ ਫੁੱਲਮਾ ਜਿਹਾ। ਐ ਲੈ ਪੁੱਤ, ਖੋਲਦੀ ਰੋਤੀ ਰੋਤੀ
ਹਾਂ, ਹੁਣ ਮਿਲਦੇ ਨਹੀਂ, ਕਹਿੰਦੇ ਸੀਜ਼ਨ ਹੈ ਨਹੀਂਗਾ ਵੀ ਹਲੇ ਹਨਾ ਸਰਦੀ ਦਾ ਨਾ, ਫਿਰ ਸਰਦੀ ਦੇ ਅਕੋਰਡਿੰਗ ਹੀ ਕੱਪੜੇ ਮਿਲਦੇ ਆ।
ਮਾਮੀ ਨੇ
ਲਓ ਜੀ, ਹੁਣ ਆਪਾਂ ਖੋਲਦੇ ਆ ਜੀ ਸੈਕਿੰਡ।
ਨਹੀਂ ਕਰਨਾ, ਤਿਆਰ ਰਹਿੰਦੇ।
ਆਹ ਥੋੜਾ।
ਓਏ ਪੂਰੀ ਮਾਂ, ਪੂਰੀ
ਹਾਂਜੀ,
ਆਹ ਖੋਲ ਬਾਜੂ।
ਮਾਂ ਮੋੜੀਆਂ ਹੀ ਆ ਨਾ।
ਹਾਂ, ਆ ਪੈਂਟ ਖੋਲੋ ਬਾਬਾ।
ਪਿੰਡ ਤੇ ਗਈ ਪਿੰਡ।
ਹਾਂ, ਇਹ ਜਿਵੇਂ ਗਰਮੀ ਚ ਆ ਜਾਊਗਾ।
ਉਹ ਲੈ ਆ, ਵੱਡਾ ਬਾਬੂ ਕਿਤੇ ਹੁਣੇ ਪਾ ਲੂਗਾ।
ਆ ਥੋੜਾ ਫਿਰ ਵੱਡਾ ਹੀ ਲਿਆਈ ਸਾਰੇ ਹਨਾ, ਛੋਟੇ ਵੀ ਫਿਰ ਨਹੀਂ।
ਇਹ ਕਿੰਨੀ ਏਜ ਚ ਪਊਗਾ ਇਹ ਜਿਹੜਾ?
ਇਹ ਸਾਲ ਚ
ਸਾਲ ਦਾ
ਸਾਲ ਚ ਪਊਗਾ।
ਸਾਲ ਦਾ ਹੋ ਜਾਊਗਾ ਨਾ, ਤੁਰਨ ਲੱਗ ਗਿਆ ਨਾ ਫਿਰ ਵਧੀਆ ਆ ਜਾਣਾ ਵਾ।
ਜਦੋਂ ਤੁਰਨ ਲੱਗ ਗਿਆ ਨਾ ਉਦੋਂ ਵੇਖੀ।
ਲਓ ਜੀ, ਹੁਣ ਦਿਖਾਉਂਦੇ ਆ ਜੀ।
ਹਾਂ,
ਆਜਾ।
ਓਏ, ਇਹਦੀ ਪਜਾਮੀ ਵਾਹ ਵੱਡੀ ਹੈ ਕਰਦੀ।
ਪਜਾਮੀਆਂ ਮੰਮੀ ਫੋਲਡ ਵੱਡੀਆਂ ਹੀ ਹੁੰਦੀਆਂ।
ਪਜਾਮੀਆਂ ਵੱਡੀਆਂ ਹੀ ਹੁੰਦੀਆਂ।
ਇੱਕ ਆ ਜੀ ਆ ਸੂਟ।
ਨਹੀਂ, ਕੋਟੀ ਵੀ ਵੱਡੀ ਆ, ਵੇਖੋ ਕਿੰਨੀ ਵੱਡੀ ਆ ਕੋਟੀ।
ਹੂੰ ਹੂੰ ਤੇ ਸਾਲ ਦਾ ਹੋਊਗਾ ਨਾ, ਵਧੀਆ ਆ ਜਾਣਾ ਵਾ।
ਕੋਟੀ ਵੱਡੀ।
ਹੂੰ ਦੇਖੋ ਜੀ,
ਤੇ ਟੋਪੀ ਆਊਗੀ ਹੁਣ ਕੱਲੀ, ਜਰਾਬਾਂ ਆਣਗੀਆਂ।
ਟੋਪੀ ਸਹੀ ਆ ਟੋਪੀ, ਮੈਂ ਕੀ ਕਹਿੰਦੀ ਟੋਪੀ ਛੋਟੀ ਆ, ਜਰਾਬਾ ਟੋਪੀ ਆ ਜਾਊਗੀ ਹੁਣ।
ਜਰਾਬਾਂ ਦੇਖ।
ਟੋਪੀ ਜਰਾਬਾ ਐਤਕੀ ਪਾ ਦਿਓ, ਕੋਟੀ ਅਗਲੇ ਸਾਲ ਆ ਜਾਊਗੀ ਨਾ।
ਅਸੀਂ ਪੂਰੀ ਡਰੈਸ ਪਾਵਾਂਗੇ ਜਦੋਂ ਸਕੂਲ ਵਾਲੇ ਬੱਚਿਆਂ ਦਾ।
ਉਹਦਾ ਟੋਪੀ ਭਾਵੇਂ ਆਵੇ, ਉਹਨਾਂ ਨੂੰ ਭਾਵੇਂ ਟੋਪੀ ਆਵੇ, ਟੋਪੀ ਆਉਣੀ ਨਹੀਂ।
ਫੇਰ ਉਹ
ਤਾਂ ਹੀ ਤੇ ਟੋਪੀ ਭਾਵੇਂ ਆਵੇ ਨਾ ਉਹਨੇ ਨੂੰ ਨਾ।
ਮੈਨੂੰ ਆਹ ਬੜਾ ਸੋਹਣਾ ਲੱਗਿਆ ਵੇ ਨਿੱਕਾ ਜਿਹਾ।
ਫਿਰ ਬਾਅਦ ਚ ਇੱਕ ਦੀ ਹੋਰ ਤਿਆਰੀ ਕਰ ਲਿਓ ਤੇ ਆ ਜਾਣਗੇ।
ਹਾਂ, ਆ ਮੈਨੂੰ ਸੋਹਣਾ ਲੱਗਿਆ। ਹਾਂ,
ਆ ਵੇਖੀ,
ਚੱਕਿਓ ਪਜਾਮਾ ਚੱਕ ਆ ਲਓ।
ਆਹ ਇਹਦੇ ਨਾਲ ਸਾਰਾ ਕੁਝ ਹੀ ਆ, ਕੰਬਲੀ ਵੀ ਆ, ਜਰਾਬਾਂ ਵੀ ਆ,
ਇੱਕ ਜੀ ਆ ਆ ਹੁਣ ਆ ਜਾਊਗਾ। ਹਾਂ, ਪੂਰਾ ਸੈੱਟ ਵਾ ਜਿਵੇਂ।
ਗੋਲੂ ਮੋਲੂ ਦੇ ਆ
ਹਾਂ, ਆ ਹੁਣ ਆ ਜਾਣਾ ਵਾ।
ਦਸਤਾਨੇ ਨਾਲ
ਹਾਂ, ਦਸਤਾਨੇ ਆ, ਆ
ਨਹੀਂ ਕੀ ਨਾਲ।
ਜਰਾਬਾਂ।
ਮੋਜੇ ਆ, ਕੈਪ ਸੀਗੀ ਨਾ ਇਹਦੇ ਨਾਲ, ਬਟ ਆ ਸੱਚ ਇਹਦੇ ਪਿੱਛੇ ਆ। ਹਾਂ, ਇਹਦੇ ਐਵੇਂ ਆ ਕੈਪ, ਮੋਜੇ ਆ ਤੇ ਆ ਨਾਲ ਕੰਬਲੀ ਵੀ ਆ ਇਹਦੇ। ਪੂਰਾ ਸੈੱਟ ਆ। ਇਹ ਆ ਜਾਣਾ ਵਾ, ਇਹ ਛੋਟਾ ਵਾ, ਬਾਕੀ ਸਾਰੇ ਥੋੜੇ ਵੱਡੇ ਲਏ ਆ ਮੈਂ।
ਸਾਰੇ ਕਿਹੜੇ ਇਕੱਠੇ ਬਾਹਰ ਹੁਣ ਸਾਰੇ ਬਾਹਰੋਂ ਤਾਂ ਮੁੜ ਕੇ ਬਗਾਉਣਗੇ।
ਹੋਰ ਹੁਣ ਠੰਡ ਠੰਡ ਲੰਘ ਗਈ, ਫਿਰ ਨਵੀਂ ਸ਼ਾਪਿੰਗ ਕਰਾਂਗੇ ਆਪਾਂ।
ਫਿਰ ਨਵੀਂ ਸ਼ਾਪਿੰਗ ਕਰੇ।
ਕਰਕੇ ਮੁੰਡਾ ਸਾਡਾ
ਹਾਂ, ਲਓ ਜੀ, ਆ ਸੀ ਚਾਰ ਸੂਟ ਐਂਡ ਇੱਕ ਆ ਜੀ ਆ ਵਾਕਰ। ਆਸ਼ ਕੱਢ ਕੇ ਦਿਖਾਵਾਂ।
ਕੱਟ ਕੇ ਆ ਪੂਰਾ ਕੱਟ ਕੇ ਦਿਖਾ।
ਆ ਵੇ, ਆ ਸ਼ੇਡ ਆ, ਸਾਰਾ ਅੱਡੋ ਅੱਡ ਹੋਣਾ ਵਾ।
ਆ ਇਹ ਤਾਂ ਕੱਢ ਲਓ ਨਾ ਕਰ
ਹਾਂਜੀ, ਆ ਲਓ,
ਕੱਟ ਲੋ ਕਰ ਦੇਣਾ।
ਚਲੋ ਤੇ ਲੈ ਕੇ ਕਰ ਦੋ
ਕੱਢ ਲੈ ਕੇ ਪਤਾ।
ਫਿਰ ਜਾਓ ਦੀ ਨੂੰ ਤੇਰੇ ਪਾਪਾ ਨੇ ਖੋਲ ਵੀ ਦਿੱਤੀ ਆ।
ਵੇਖ ਹੀ ਲਓ,
ਉਹ ਟੇਪ ਕੱਢ
ਟੇਪਾਂ ਹੀ ਬਣੀਆਂ।
ਲੋੜ ਹੀ ਨਹੀਂ।
ਹੂੰ ਹੂੰ
ਬਲੂ ਕਲਰ। ਹਾਂ, ਇਹਦਾ ਵੀ ਉਹ ਲੈਣਾ ਨਾ।
ਹੂੰ ਇਹ ਉੱਪਰ ਹੈਂਡਲ ਹੁੰਦਾ ਨਾ ਫੜਨ ਵਾਸਤੇ।
ਟਾਇਰ ਵੱਧ ਲਾਉਂਦੇ ਆ ਜੀ।
ਹੂੰ ਸਾਰਾ ਅੱਡੋ ਅੱਡ
ਹਾਂ, ਵਿੱਚ ਸੱਲ ਨਹੀਂ ਪਈ, ਵਿੱਚ ਸੱਲ ਵੀ ਪੈਣਗੇ।
ਆ, ਗੱਦੀ ਵਿੱਚ ਲਾਉਣ ਵਾਲੀ ਵਿੱਚ ਸਾਰਾ ਕੱਸਣਾ ਪਊਗਾ। ਹਾਂ, ਟਾਇਰ ਟੂਰ ਫਿਰ।
ਏਦਾਂ ਹੋਊਗਾ।
ਹੂੰ ਇਕੱਠਾ ਵੀ ਹੋ ਜਾਂਦਾ ਨਾ, ਇਕੱਠਾ ਕਰਕੇ ਜਿਵੇਂ ਆਪਾਂ।
ਆ ਇੱਥੇ ਗੱਦੀ ਲੱਗ ਜਾਊਗੀ, ਆ ਹੈਂਡਲ ਲੱਗ ਜਾਣਗੇ।
ਹਾਂ, ਪਿੱਛੇ ਹੈਂਡਲ ਆਵੇ।
ਬਣਾ ਲਿਓ ਹੁਣ ਜਿਵੇਂ ਮਰਜ਼ੀ, ਜੋੜਨਾ ਪਊਗਾ।
ਹਾਂ, ਅਸੀਂ ਲਿਆ ਤਾਂ ਜਿੱਦਾਂ ਏਦਾਂ ਜੋੜੂਗਾ ਨਾ
ਏਦਾਂ ਨਹੀਂ ਜੁੜੂਗਾ,
ਇਹ ਪੁੱਠੀ ਤਰ੍ਹਾਂ ਦਾ ਇਦਾਂ।
ਦੂਸ ਦੂਸਰੀ ਤਰ੍ਹਾਂ।
ਏਦਾਂ ਜੁੜੂ, ਏਦਾਂ।
ਹਾਂ,
ਇਹ ਕਈਆਂ ਦੇ ਹੁੰਦਾ ਹੀ ਨਹੀਂ ਹੈ ਨਾ।
ਹੂੰ ਏਦਾਂ ਜੁੜ ਜੂਗਾ।
ਆ ਆ ਵਧੀਆ ਵੀ।
ਉਹ ਹੋਊਗਾ ਉਹਦੇ ਨਾਲ।
ਆ ਇੱਥੇ ਗਾਣੇ ਵੀ ਦਿੱਤੇ ਤੁਹਾਨੂੰ ਚਲਾਉਣ ਵਾਸਤੇ।
ਹਾਂ, ਸੈੱਲ ਪਾ ਲਿਓ, ਠੀਕ ਆ।
ਸਾਡਾ ਨਵਾਬ ਚਲਾਊਗਾ ਗਾਣੇ।
ਠੀਕ ਹੈ।
ਤਾਂ ਹੀ ਤੇ
ਫਿਰ ਲੈ ਕੇ ਆਉਣੇ ਸੀ ਤੂੰ
ਕੋਈ ਨੀ, ਜਦੋਂ ਹੋਊਗਾ ਨਾ ਬੈਠਣ ਵਾਲਾ ਮੈਨੂੰ ਫੋਨ ਕਰ ਦੇ, ਮੈਂ ਸੈੱਲ ਲੈ ਆਉਂਗੀ।
ਹੁਣ ਸੈੱਲ ਜਾ
ਠੀਕ ਠੀਕ ਆ।
ਉਹਨਾਂ ਬਸ ਹੀ ਆ ਵੀ
ਹਾਂਜੀ, ਕੀ ਕੀ
ਉਹ ਗਾੜਲੇ ਬੰਨੇ
ਤੇ ਉਹ ਮੂਰੇ ਉਹ ਆ।
ਵੀ ਹੋਰ
ਟਾਇਰ ਲੱਗਣਗੇ?
ਹਾਂ, ਆ ਰਿਹਾ ਆ ਵਾਲਾ।
ਉਹ ਉੱਪਰ
ਹਾਂ ਹਾਂ, ਇਹ ਲੱਗੂਗਾ। ਹਾਂ, ਬੱਚੇ ਦਾ ਫੜ ਲੈਂਦਾ ਹੁੰਦਾ ਬੱਚਾ।
ਗੇਰ ਦੇ
ਹੂੰ ਸਾਰਾ ਕੱਸਣਾ ਪਊਗਾ।
ਆਹ ਗਾਮਛਾ ਕਰਨਾ,
ਹਾਂਜੀ, ਕਿੱਥੇ?
ਆ ਗਾਮਛਾ ਕਰਨਾ,
ਹੂੰ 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 ਚਲੋ ਕਰ ਲੈਣਗੇ, ਕੋਈ ਨੀ ਆਪੇ।
ਇੱਥੋਂ ਗਾਮਛਾ ਹੋ ਜਾਊਗਾ। ਉਹ ਹੁਣ ਆਪਾਂ ਨੂੰ ਨਹੀਂ ਪਤਾ ਕਿਵੇਂ ਹੋਊ,
ਹਾਂ, ਸਾਨੂੰ ਨੀ ਪਤਾ। ਇਕੱਠਾ ਕਰਿਓ।
ਇਗਨੋਰ ਕਰੋ, ਛੱਡ ਦੇ, ਜੋੜ ਲਾਂਗੇ ਬਾਅਦ ਵਿੱਚ।
ਜੁੜੂਗਾ ਕਿਵੇਂ।
ਜੋੜ ਲਾਂਗੇ ਇਹਨੂੰ।
ਉਹ ਜੁੜ ਜੂਗਾ, ਜੁੜ ਜੂਗਾ ਸਰਦਾਰ ਜੀ।
ਇੱਥੋਂ ਦੀ ਵੀ ਉੱਪਰ ਦਿੱਤਾ ਹੋਣਾ। ਆ ਰਿਹਾ।
ਹੂੰ ਆ ਵੀ ਦੱਸਿਆ ਹੋਊਗਾ ਉੱਪਰ ਸੀਟ।
ਅਰੇ ਜੁੜ ਗਿਆ। ਆ ਬਟਨ ਆ ਪਿੱਛੇ, ਇੱਥੋਂ ਐ ਜੁੜੂਗਾ।
ਹਾਂਜੀ, ਆਵੇ। ਹਾਂ, ਠੀਕ ਆ। ਹਾਂ,
ਇਹਨੂੰ ਨੱਪ ਕੇ ਬਾਅਦ 'ਚ ਜਦੋਂ ਹੋ ਗਿਆ ਤਾਂ ਬਾਅਦ ਚ ਐਂ ਮੰਨ ਲਓ ਜੇ ਖੁੱਲ ਗਿਆ ਨਾ, ਖੁੱਲ ਕੇ ਇਹਨੂੰ ਐਂ ਘੁਮਾਓਗੇ, ਇੱਥੇ ਜਾ ਕੇ ਲੋਕ ਲੱਗ ਜਾਊਗਾ।
ਹਾਂਜੀ, ਹਾਂ, ਠੀਕ ਆ। ਵੀ ਉਹ ਰੁਕ ਜੂਗਾ ਫਿਰ, ਇਕੱਠਾ ਨਹੀਂ ਹੋਊਗਾ ਜਦ ਤੱਕ ਆਪਾਂ ਆਪ ਨਹੀਂ ਕਰਦੇ।
ਹਾਂ, ਆ ਟਾਇਰ।
ਹੂੰ
ਚਲੋ ਬਈ,
ਉਹਦਾ ਸਾਡੇ ਵੇਖੀ ਗਾਂ ਦੇ ਇੱਥੋਂ ਐ ਨੂੰ ਭੱਜ ਕੇ
ਕੋਈ ਨੀ, ਆਉਂਦੇ ਜਾਂਦੇ ਰਹੇ ਕਿਤੇ ਕਸ।
ਇਹ ਤੇ ਡਿੱਗਦਾ ਨਹੀਂ, ਇਹ ਜਿਹੜੇ ਛੋਟੇ ਹੁੰਦੇ ਆ ਨਾ, ਉਹ ਤੇ ਡਿੱਗ ਜਾਂਦੇ
ਹਾਂ, ਇਹ ਡਿੱਗਦਾ ਨੀਗਾ। ਛੋਟੇ ਹੁੰਦੇ ਆ ਤੇ ਚਾਰ ਹੀ ਟਾਇਰ ਹੁੰਦੇ, ਉਹ ਡਿੱਗ ਜਾਂਦੇ ਆ।
ਸਾਡਾ ਤਾਂ ਆਪ ਹੀ ਇੱਥੇ ਖੜਾ ਜਿਹਾ ਸੀ, ਆ ਵੀ ਨਹੀਂ ਇੰਨਾ ਉੱਚਾ ਟੁੱਟਾ ਟੁੱਟਾ ਹੀ ਆ ਸਾਰਾ।
ਹੂੰ ਹੂੰ ਮੈਨੂੰ ਕਹਿੰਦਾ ਮੈਨੂੰ
ਮੈਂ ਕਿਹਾ ਹੋਵੇ ਮੈਂ ਬਾਜੀ ਲੱਗੀ ਪਈ ਹੋਵੇ ਇਹਦੀ।
ਨਹੀਂ, ਰੂਹ ਇੱਕੋ ਜਗ੍ਹਾ ਰੂਹ ਦੀ ਥੋੜਾ ਡਿੱਗਦੀ ਸੀਗੀ,
ਨਹੀਂ, ਆਪਾਂ ਇੱਕੋ ਜਿਹਾ ਕਰਦਾ ਸਾਰਾ।
ਸਾਡੇ ਉੱਚਾ
ਬਹੁਤ ਡਿੱਗਦੀ। ਸਾਡੇ ਉੱਚਾ ਰੈਂਪ ਬਣੇ ਹੋਏ ਆ ਨਾ, ਬੜਾ ਡਿੱਗਦੀ ਹੁੰਦੀ ਸੀ।
ਆ। ਨਵਾਬ ਨੂੰ ਠੰਡ ਨਾ ਲੱਗੇ।
ਆ ਜੀ ਆ ਨਵਾਬ ਸਾਡੇ ਨੂੰ ਠੰਡ ਨਾ ਲੱਗੇ। ਇਹ ਆ ਜੀ ਕੰਬਲ।
ਕੰਬਲ ਆਇਆ।
ਹੂੰ, ਫੋਟੋ ਵੀ ਕਰ। ਹਾਂ, ਆ ਗਏ ਜੀ ਕੰਬਲ। ਐਂਡ ਮੰਮੀ ਦੇ ਤੇ ਵੀਰੇ ਭਾਬੀ ਦੇ ਮੈਂ ਜੀ ਪੈਸੇ ਰੱਖਿਆ, ਕਿਉਂਕਿ ਕੱਪੜੇ ਇਹਨਾਂ ਨੇ ਬਣਾ ਲਏ ਸੀਗੇ, ਮੈਂ ਪੈਸੇ ਦੇ ਦਿੱਤੇ, ਮੈਂ ਕਾਪੀ ਬਣਾ ਲਈ ਦੁਬਾਰਾ। ਠੀਕ ਆ। ਹਾਂ ਹਾਂ ਜੀ, ਨਵਾਬ ਸਾਡੇ ਦੇ ਕੜੇ।
ਥੋੜੇ ਜਿਹੇ ਹਵਾ ਆ ਗਏ ਨਾ।
ਹੂੰ, ਤਿੰਨ ਜੋੜੇ ਹੋ ਗਏ। ਆਹ ਤਾਂ ਸਾਲ ਕੁ ਦਾ ਹੋਊਗਾ ਨਾ।
ਮਹਿੰਗੀ ਵਾਹਵਾ ਹੋਈ ਜਾਂਦੀ।
ਚਾਂਦੀ ਬਹੁਤ ਮਹਿੰਗੀ ਹੋ ਗਈ ਬਈ।
ਬਸ ਕੁਛ ਹੋਰ ਕਰ ਲਾਂਗੇ।
ਵਧੀਆ ਤਿੰਨ ਆਵੇ ਕੜੇ ਕੋਲੋਂ ਦਿਖਾ ਦੇ।
ਦਿਖਾਈ।
ਹੂੰ, ਨਾਲ।
ਉਹਦੇ ਦਿਖਾਈ ਏਦਾਂ ਨਹੀਂ
ਹੂੰ,
ਬਸ ਉਹ ਛੋਟੇ ਸੀ, ਉਹੀ ਆਏ ਆ।
ਉਹ ਫਿਰ ਮੈਨੂੰ ਸੀਗਾ, ਮੈਂ ਕਿਹਾ ਨਾਨਕੇ ਚੱਲ ਗਈ ਤਾਂ ਛੋਟੇ ਲਿਆਉਣ, ਫਿਰ ਮੈਂ ਥੋੜੇ ਵੱਡੇ ਲਿਆਈ, ਗਾਂਹ ਆ ਜਾਣਗੇ।
ਹਾਂ,
ਚਲੋ ਹੁਣ ਹੁਣ ਆ ਜਾਣੇ।
ਉਹ ਐਡਜਸਟੇਬਲ ਆ, ਛੋਟੇ ਵੀ ਵੱਡੇ ਵੀ ਹੋ ਜਾਣ।
ਹਾਂ, ਵੱਡੇ ਵੀ ਹੋ ਜਾਂਦੇ।
ਫਿਰ ਕਈ ਦੇਖੇ ਸੀ ਬਾਹਲੇ ਛੋਟੇ ਸੀ ਨਾ, ਉਹ ਪਤਲੇ ਬਹੁਤ ਸੀਗੇ, ਉਹ weight ਨੌ ਨੌ ਗ੍ਰਾਮ ਵੀ ਨਹੀਂ ਸੀ ਸਾਰਿਆਂ ਦਾ।
ਹਾਂ ਹਾਂ ਹਾਂ, ਪਤਲੇ ਸੀਗੇ। ਫਿਰ ਮੈਨੂੰ ਆਹ ਸੋਹਣੇ ਲੱਗੇ, ਫਿਰ ਅਸੀਂ ਆਹ ਲੈ ਲਏ। ਹੈਂ,
ਕੀ?
ਹਾਂ, ਓਦਾਂ ਪੈ ਜਾਣਗੇ।
ਤੇ ਮੈਨੂੰ ਤਾਂ ਲੱਗਦਾ ਵੱਡੇ ਹੋਏ ਦੇ ਹੁਣ ਏਡਾ ਮੋਟਾ ਹੋਊਗਾ ਤਾਂ ਹੀ ਆ।
ਅੱਛਾ, ਹਾਂ, ਨਹੀਂ ਪੈ ਜਾਣੇ। ਮੈਂ ਨਹੀਂ ਖੋਲ, ਮੈਂ ਉਵੇਂ ਦੇਖ ਲਏ, ਮੈਂ ਸੋਚਿਆ ਕਿਤੇ ਉਵੇਂ ਹੀ ਹੈ ਗੋਲ ਹੀ। ਹਾਂ, ਇਹ ਤਾਂ ਵਧੀਆ, ਵੇਖੀ ਖੋਲ ਕੇ ਪੈ ਜਾਣਗੇ, ਦੇਖੋ।
ਹੂੰ।
ਚੱਲ ਵੀ ਚੱਲ, ਬਸ ਕਰ।
ਹੂੰ,
ਇਹ ਡੱਗੀ ਮੇਰਾ ਨਾ ਕਰੋ ਇਹਦਾ।
ਨਾਲ ਦਾ ਗਿਫਟ ਦਿਖਾ, ਆਪਦਾ ਗਿਫਟ ਦਿਖਾ ਹੁਣ।
ਹਾਂ, ਹੁਣ ਜੀ ਮੈਂ ਵੀ ਮੈਨੂੰ ਲੋਹੜੀ ਤੇ ਹਨਾ, ਭਤੀਜੇ ਦੀ ਲੋਹੜੀ ਤੇ ਕੀ ਕੀ ਮਿਲਿਆ, ਉਹ ਮੈਂ ਤੁਹਾਨੂੰ ਦੱਸਦੀ ਆ।
ਉਧਰ ਮੂੰਹ ਦੇਖੀ, ਮਰੂੰਡੇ ਨਾਲ ਲਵੇੜਿਆ।
ਬੁੱਗਾ ਦਿਖਾਇਆ ਸਾਨੂੰ ਬੁੱਗਾ। ਮਾਮੀ ਮਾਮੀ ਦੀ ਲੋਹੜੀ ਚ ਮਰੁੰਡਾ ਖਾ ਕੇ ਤੇ ਮੂੰਹ ਵੇਖ ਲਵੇ ਹੈਂ। ਆ ਲਓ ਮੰਮੀ, ਭਾਬੀ ਫੜਿਆ।
ਇਹਨੂੰ ਬੰਦ ਕਰਕੇ ਪਿੱਛੇ ਕਰ, ਗਿਫਟ ਲਿਆਓ ਹੁਣ ਚੱਕ ਕੇ।
ਹਾਂਜੀ ਹਾਂਜੀ, ਨਹੀਂ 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 ਜੀ, ਮੈਂ ਲਿਆਉਣੀ।
ਮੈਂ ਲਿਆਵਾਂ ਜਾ ਤੂੰ ਮਾਰ
ਇਹ ਲੜ ਪਏ ਜੀ, ਇਹ ਕਹਿੰਦੇ ਮਰੂੰਡਾ ਨੇ ਖਾ ਲਿਆ ਮੈਨੂੰ ਮਰੂੰਡਾ ਨੇ।
ਮੇਰੇ ਹੀ ਮੇਰੇ ਵਿੱਚ ਮੇਰੇ ਹੀ ਲੱਗੀ ਜਾਂਦੀ ਤੇ ਇੱਧਰ ਵੇਖੀ।
ਹਾਂ,
ਲਿਆਓ ਗਿਫਟ, ਲਿਆਓ ਹੁਣ ਵੱਡਾ।
ਚੱਕਦਾ
ਉਹ ਚੱਕੂ ਜਾਣ ਕੇ,
ਅਰਲੂ ਮਰਲੂ ਝੱਲੂ ਚੂ।
ਉਹ ਚੱਕੂ ਜਾਣ ਕੇ।
ਇੱਕ ਦੋ ਤਿੰਨ,
ਚੱਲ ਵੀ
ਇੱਕ ਦੋ ਤਿੰਨ।
ਚਲੋ ਜੀ, ਹੁਣ ਆਪਾਂ ਜੀ ਦੱਸਦੇ ਆ ਵੀ ਮੈਨੂੰ ਪੇਕਿਆਂ ਤੋਂ ਕੀ ਕੀ ਗਿਫਟ ਮਿਲੇ ਆ। ਸਭ ਤੋਂ ਪਹਿਲਾਂ ਵੱਡਾ ਗਿਫਟ ਖੋਲ ਲੈਨੇ ਆ, ਬਾਕੀ ਆਪਾਂ ਬਾਅਦ 'ਚ ਦੱਸਦੇ ਆ।
ਨਹੀਂ, ਪਹਿਲੇ
ਹਾਂਜੀ, ਛੋਟੇ ਦੱਸਾਂ ਪਹਿਲਾਂ? ਓਕੇ ਜੀ। ਜੀ ਇੱਕ ਮੈਨੂੰ ਮੰਮਾ ਹੁਣਾਂ ਨੇ ਸੂਟ ਬਣਾ ਕੇ ਦਿੱਤਾ ਵਾ, ਜਿਹੜਾ ਮੈਂ ਫੰਕਸ਼ਨ ਵਾਲੇ ਦਿਨ ਸਵੇਰੇ ਪਾਇਆ ਸੀ। ਇਹਨਾਂ ਨੇ ਮੈਨੂੰ ਪਹਿਲਾਂ ਸਵਾ ਕੇ ਦੇਤਾ ਵੀ ਤੂੰ ਫੰਕਸ਼ਨ ਤੇ ਹਨਾ ਉਹੀ ਪਾ ਲਈ। ਸੋ ਸਰਦਾਰ ਜੀ ਦੀ ਅਹ, ਮਤਲਬ ਕੱਪੜਿਆਂ ਦੇ ਪੈਸੇ ਦਿੱਤੇ ਸੀ, ਬੱਚਿਆਂ ਦੇ ਵੀ, ਕਿਉਂਕਿ ਹਨਾ ਆਲਰੇਡੀ ਮੈਂ ਬਣਾ ਲਏ ਸੀ, ਸੋ ਇਹਨਾਂ ਦੇ ਪੈਸੇ ਦੇ ਦਿੱਤੇ ਸੀਗੇ। ਮੇਰਾ ਸੂਟ ਦਿੱਤਾ ਸੀ ਮੈਨੂੰ। ਤੇ
ਸਾਰੇ ਕਹਿੰਦੇ ਆ ਉਹ ਦ- ਦੱਸਿਆ ਨਹੀਂ ਨਾ।
ਕੀ?
ਹਾਂ,
ਸਾਰੇ ਕਹਿੰਦੇ ਤੁਸੀਂ ਲਈ ਗਏ ਆ, ਦਿੱਤਾ ਨਹੀਂ ਕਿਸੇ ਨੂੰ।
ਨਹੀਂ ਜੀ, ਐ ਨਹੀਂ ਹੁੰਦਾ, ਅਸੀਂ ਸਭ ਨੂੰ ਏਦਾਂ ਨਹੀਂ ਹੁੰਦਾ। ਹੁਣ ਤੁਸੀਂ ਵੀ ਆ ਹਨਾ, ਲੈ ਕੇ ਰੱਖਿਆ ਨਹੀਂ ਜਾਂਦਾ ਗਾ। ਜਿਵੇਂ ਹੁਣ ਹੁੰਦਾ ਵਾ ਵਿੱਚੋਂ ਦਈ ਦਾ ਵੀ ਆ, ਸਭ ਨੂੰ ਦਿੱਤਾ ਵਾ। ਜਿਵੇਂ ਹੁਣ ਭੂਆ ਹੁਣੀ ਜੀ ਸੀਗੇ ਸਾਡੀਆਂ, ਉਹਨਾਂ ਨੇ ਹਨਾ ਗਿਆਰਾਂ ਗਿਆਰਾਂ ਸੌ ਰੱਖਿਆ ਸੀ, ਸੋ ਅਸੀਂ ਲੋਹੜੀ ਦਾ ਕਰਕੇ ਉਹਨਾਂ ਨੂੰ ਇੱਕੀ ਇੱਕੀ ਸੌ ਕਰਕੇ ਵਾਪਸ ਦਿੱਤਾ ਆ ਹਨਾ। ਏਦਾਂ ਧੀਆਂ ਕੋਲੋਂ ਜਾਂ ਕਿਸੇ ਕੋਲ ਵੀ ਐਵੇਂ ਲੈ ਲੈ ਕੇ ਰੱਖਿਆ ਨਹੀਂ ਜਾਂਦਾ ਹਨਾ। ਸਭ ਨੂੰ ਅਸੀਂ ਦਿੱਤੇ ਵੀ ਆ, ਉਹ ਅਸੀਂ ਤੁਹਾਨੂੰ ਨਹੀਂ ਦਿਖਾਏਗੇ।
ਪਹਿਲਾਂ ਪਹਿ- ਪਹਿਲੀ ਗੱਲ ਲੈਣ ਵਾਸਤੇ ਕੁਛ ਲਾਉਣਾ ਵੀ ਪੈਂਦਾ ਹੈ।
ਹਨਾ। ਹਾਂ, ਅਸੀਂ ਏਡਾ ਫੰਕਸ਼ਨ ਕੀਤਾ, ਉਹ ਫ੍ਰੀ ਥੋੜਾ ਹੋਇਆ, ਤੇ ਪੈਸਾ ਵੀ ਲੱਗਿਆ ਹਨਾ। ਸੋ ਇਹ ਖੁਸ਼ੀ ਸੀਗੀ ਇੱਕ ਹੈਂ, ਸਾਡੇ ਭਤੀਜੇ ਦੀ ਪਹਿਲੀ ਲੋਹੜੀ ਸੀਗੀ। ਸੋ ਸਭ ਦਿੱਤਾ ਬਈ ਮੈਨੂੰ, ਐਵੇਂ ਕਹਾਂ ਮੈਂ ਭੂਆ ਸੀਗੀ, ਬਹੁਤ ਦਿੱਤਾ ਵਾ, ਲੋਹੜੀ ਦਾ ਮਹੀਨਾ ਸੀਗਾ।
ਪੰਜ ਚ ਬਾਈ।
ਸੋ ਮੈਨੂੰ ਪੰਡ ਚਕਾਈ ਵੀ ਹਨਾ, ਉਹ ਵੀ ਆਪਾਂ ਵਲੌਗ 'ਚ ਸ਼ੋਅ ਕੀਤਾ ਸੀ। ਮੈਨੂੰ ਪੰਦਰਾਂ ਸੌ ਰੁਪਏ ਦਿੱਤਾ ਸੀ ਮੰਮਾ ਹੁਣਾਂ ਨੇ ਪੰਡ ਚਕਾਈ।
ਹਾਂ
ਮੈਂ ਕੱਲੀ ਕੱਲੀ ਭੂਆ ਸੀ ਫਿਰ। ਠੀਕ ਆ ਜੀ, ਆ ਇੰਨਾ ਹੋ ਗਿਆ।
ਚੱਲ।
ਹੁਣ ਆਹ ਗਿਫਟ, ਸਭ ਤੋਂ ਵੱਡਾ ਗਿਫਟ ਆਪਾਂ ਖੋਲਦੇ ਆ ਜੀ। ਲਓ ਸਰਦਾਰ ਜੀ, ਇਹ ਜੀਜੇ ਨੂੰ ਦਿੱਤਾ ਗਿਫਟ।
ਤੁਸੀਂ ਖੋਲੋ
ਕਹਿੰਦੇ ਨਾ ਜੀਜੇ ਨੂੰ ਕੁਝ ਦਿੱਤਾ ਨਹੀਂ, ਆਹ ਰੇ ਗਿਫਟ ਜੀਜੇ ਲਈ।
ਖੋਲੋ ਖੋਲੋ, ਕੋਈ ਨਹੀਂ।
ਲਓ ਜੀ, ਲੈ ਕਾਊਂਟ ਕਰੋ, ਇੱਕ ਦੋ
ਟੂ ਥ੍ਰੀ।
ਤਰੀ
ਦੇਖਦਾ ਕਿ ਨਹੀਂ?
ਨਹੀਂ ਦੇਖਦਾ, ਐਸ ਬੰਨੇ ਦੇਖਦਾ।
ਦਾ ਇਧਰੋਂ
ਪਾਸੇ ਹੋ ਜਾ, ਮੇਰੇ ਗਾੜੀ ਹੋ ਜਾਂਦੀ, ਤੂੰ ਦੇਖਣ ਨਹੀਂ ਦਿੰਦੇ ਕੁਝ ਵੀ।
ਆ ਲੈ ਜੀ, ਆ ਲਓ।
ਇਹ ਆ ਜੀ microwave, microwave oven, microwave same ਹੀ ਹੁੰਦੇ ਮਾਈਕ੍ਰੋਵੇਵ ਓਵਨ,
ਹਾਂ, ਥੋੜਾ ਜਿਹਾ ਮਤਲਬ ਫੀਚਰ
ਮਾਈਕ੍ਰੋਵੇਵ ਓਵਨ ਹੀ ਆ। ਮਾਈ ਓਵਨ ਉਹ ਨਾਰਮਲ ਸਿੰਪਲ ਕਹਿੰਦੇ ਆਪਾਂ।
ਆ ਰੇ microwave oven, grill microwave oven.
ਖੋਲ ਕੇ ਦਿਖਾ ਦੋ ਨਾ, ਫਿਰ ਕਹਿਣਗੇ ਕਿ ਡੱਬਾ ਬੰਦ ਆ।
ਹਾਂ, ਬੰਦ ਆ ਕਿਤੇ ਡੱਬਾ ਬੰਦ ਕਰ ਦੇਣਾ, ਪਤਾ ਥੋੜੀ ਆ ਕੋਈ।
ਹਾਂ, ਕਹਿੰਦੇ ਕੁਛ ਹਾਂ ਡੱਬਾ ਬੰਦ ਦਿਖਾਤਾ, ਖੋਲ ਕੇ ਦਿਖਾ ਦਿੰਦੇ ਆ ਬਈ ਅਸੀਂ। ਇਹ ਕੁਕਿੰਗ ਬੁੱਕ ਹੁੰਦੀ ਹੈ, ਕੁਕਿੰਗ ਬੁੱਕ ਹੁੰਦੀ ਹੈ।
ਉਹ ਦਿਖਾਣੇ
ਬੇਟਾ ਹੌਲੀ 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 ਹੌਲੀ।
ਆ, ਇੱਥੇ ਦਿਖਾ ਦੋ, ਬਹੁਤ ਟਾਈਮ ਨਾਲ।
ਹਾਂ ਹਾਂ, ਏਦਾਂ ਹੀ ਲਾ, ਏਦਾਂ ਦਿਖਾ ਦੇ ਕੋਲੋਂ।
ਹੂੰ ਮੈਂ ਕਿਹਾ ਬਾਹਰ ਹੀ ਕੱਢ ਲੈਂਦੇ, ਨਹੀਂ ਤਾਂ ਦੇਖ ਲੈਂਦੇ ਸਾਰੇ ਨਹੀਂ।
ਦਿਖਾ। ਵਾਈ ਸਾਈਡ ਹੋ ਬੇਟਾ।
ਮੈਂ ਡੱਬਾ ਜਾ
ਸਾਨੂੰ ਤਾਂ ਚਾਹੀਦਾ ਸੀ ਬਸ। ਨਹੀਂ ਬੇਟਾ, ਹਾਂ ਤੋੜਨਾ ਨਹੀਂ, ਦੋ
ਕੱਲਾ ਹੀ ਕੱਲਾ ਹੀ ਇਹਦਾ ਹੈ।
ਰੱਖਣਾ ਉੱਪਰ,
ਦੋ।
ਹਾਂ, ਇਹ ਤੇ ਛੋਟਾ ਹੀ ਹੁੰਦਾ ਨਾ।
ਹਾਂਜੀ ਮੰਮੀ, ਇੰਨਾ ਹੀ ਹੁੰਦਾ ਵਾ।
ਉਹ ਮੈਂ ਤਾਂ ਬੜਾ ਵੱਡਾ
ਨਹੀਂ ਨਹੀਂ,
ਮੂੰਹ ਉਧਰਲੀ ਸਾਈਡ ਆ ਕੇ ਮੈਂ ਧਿਆਨ ਨਹੀਂ।
ਅਰੇ
ਰੇੜੀਆ ਦਾ ਮੂੰਹ।
ਹਾਂ, ਟੱਚ ਵਾਲਾ ਨਾ।
ਖੋਲ ਕੇ ਦਿਖਾਈ।
ਖੋਲੇ ਸਾਰਾ।
ਖੋਲੀ ਖੋਲੀ।
ਟੱਚ ਆ, ਹਾਂ ਉਹ ਲੈਸ ਵਾਲਾ ਲਫਾਫਾ ਸਾਈਡ ਤੇ ਕਰ ਲੈਣਾ ਪਹਿਲਾਂ।
ਹਾਂ।
ਅੱਛਾ, ਇਦਾਂ ਨਾ।
ਉਹ ਸਮਾਨ ਆ ਵਿੱਚੋਂ ਕੱਢ ਲਾ ਸਾਰਾ।
ਹਾਂ, ਸਮਾਨ ਮਾਰ।
ਹਾਂ, ਨਾਲਾ ਹੈ ਜਿਹੜਾ
ਹੂੰ ਹੂੰ
ਉਹ ਯਾਰ, ਤੂੰ ਉੱਤੇ ਪੈਰ ਰੱਖੇਂਗਾ ਤੋੜਨਾ।
ਇਹ ਚਿਕਨ ਬਣਾਉਣ ਵਾਲਾ ਉੱਪਰ ਉੱਪਰ ਦਾ
ਉਹ ਜਿਹੜਾ
ਹਾਂ, ਆਹ ਵਾਲਾ ਸਟੈਂਡ।
ਆ ਜਿਹੜਾ ਕਿ ਥੱਲੇ ਵਾਲਾ ਵਾ ਆਈ ਆ, ਉਹ ਉੱਪਰ ਵਾਲਾ, ਉੱਪਰ ਵਾਲਾ ਆਈ ਆਈ ਆ ਆ ਵਾ ਚਿਕਨ ਵਾਲਾ।
ਨਹੀਂ ਨਹੀਂ, ਆਹ ਵਾਲਾ, ਹਾਂ ਆਹ ਵਾਲਾ ਇਹਨਾਂ ਦੇ ਉੱਪਰ ਆਪਾਂ ਰੱਖ ਸਕਦੇ, ਉਹ ਗ੍ਰਿਲ ਹੋ ਜਾਂਦੇ ਆ ਫਿਰ।
ਹੂੰ ਹੂੰ ਹੂੰ
ਆ ਥੱਲੇ ਰੱਖਣਾ, ਫਿਰ ਐ ਘੁੰਮੂਗਾ।
ਹੂੰ ਹਾਂ, ਆਹ ਵਾਲੀ ਫ੍ਰੀ ਆ, ਜਿਵੇਂ ਆਪਾਂ ਉਹ
ਆ ਸ਼ੀਸ਼ਾ ਦੇ ਉੱਪਰ
ਇਹਦੇ ਉੱਪਰ ਰੱਖ ਦੇ।
ਪੀਜ਼ਾ ਵਗੈਰਾ ਆਪਾਂ ਕੁਝ ਵੀ ਬਣਾਉਂਦੇ ਆ ਨਾ।
ਆਪੇ ਖੋਲਣਾ।
ਹਾਂਜੀ, ਇਹ ਆਪਣੇ ਆਪ ਹੌਲੀ ਹੌਲੀ ਹੌਲੀ
ਇਹ ਵਿੱਚ ਰੱਖ ਦਿੰਦੇ ਆ, ਵਿੱਚ ਰੱਖਣਾ।
ਵਿੱਚ ਉਹ ਲੱਗਿਆ ਹੋਇਆ ਨਾ, ਉਹ ਫਿਰ ਕੀ ਉਹਦੇ ਤੇ ਘੁੰਮੂਗਾ।
ਉਹਦੇ ਉੱਪਰ ਹਾਂ ਲੱਗਦਾ ਵਾ,
ਹਾਂ ਇਦਾਂ ਹੀ ਆ, ਹਾਂ ਇਦਾਂ ਹੀ ਆ।
ਏਦਾਂ ਲੱਗੂਗਾ।
ਉਹ ਤੇ ਹੋਣਾ ਕਾਪੀ ਤੇ ਸਾਰਾ ਕੁਛ।
ਹੂੰ ਹੂੰ
ਉਹਨੇ ਫੜ ਲਿਆ, ਉਹਨੇ ਵੀ ਤੋੜ ਦੇਣਾ ਉਹ।
ਹਾਂਜੀ
ਉਹ ਲੈ, ਉਹ ਪਹੁੰਚ ਚੱਕ।
ਠੀਕ ਆ ਜੀ, ਸਾਰਿਆਂ ਨੇ ਦੇਖ ਲਿਆ,
ਹਾਂਜੀ, ਹੁਣ ਕਿਸੇ ਨੇ ਕਹਿਣਾ ਨਹੀਂਗਾ ਕੁਝ ਦਿੱਤਾ ਨੀ ਭੈਣ ਨੂੰ।
ਕਿਸੇ ਨੇ ਇਹ ਨਹੀਂ ਕਹਿਣਾ ਵੀ ਦਿੱਤਾ ਨਹੀਂ ਕੁਛ।
ਬ- ਬਹੁਤੇ ਨੇ ਜਿਹਨੇ ਕਹਿਣਾ ਹਾਂ, ਉਹਨਾਂ ਨੇ ਪਤਾ ਕੀ ਕਹਿਣਾ, ਉਹਨਾਂ ਨੇ ਕਹਿ ਹੀ ਦੇਣਾ ਵਾ ਸਾਰਾ।
ਦਿਖਾਵਾ ਕਰਦੇ।
ਨਹੀਂ ਨਹੀਂ, ਉਹ ਤੋਂ ਸਾਰਾ ਇਕੱਠਾ ਕੀਤਾ, ਪੈਸਾ ਵਾਧੂ ਸੀ ਤਾਂ ਕਰਕੇ ਗਿਫਟ ਦਿੱਤਾ।
ਲਾਇਆ ਵੀ ਹੈ।
ਲਾਇਆ ਵੀ ਆ ਉਹ ਨਹੀਂ ਨਾ।
ਸਾਡਾ ਦੋ ਲੱਖ ਰੁਪਏ ਦਾ ਖਰਚਾ ਲੱਗ ਗਿਆ, ਇਹਨਾਂ ਦਾ ਇਕੱਠਾ ਵੀ ਨਹੀਂ ਹੁੰਦਾ, ਉਹ ਸਾਫ ਸਿਆਣੇ ਆ। ਇਹ ਕਿੰਨੇ ਨੇ ਸੀ ਆਪਣੇ? ਕੋਈ ਅੱਸੀ ਪਚਾਸੀ ਨੇ ਹੋਣੇ, ਅੱਸੀ ਪਚਾਸੀ ਜਣੇ ਆਏ ਸੀ ਫੰਕਸ਼ਨ ਤੇ, ਤੇ ਦੋ ਲੱਖ ਰੁਪਏ ਦਾ ਅਸੀਂ ਖਰਚਾ ਹੀ ਲਾਤਾ ਸੀ।
ਉਹ ਲੈ, ਮੈਂ ਕਹੀ ਜਾਨੀ।
ਇਹ ਆ ਚੱਕ ਆ ਚੱਕ। ਜਵਾਕ ਕੁੱਟੇ ਗਏ।
ਮੁੰਡੇ ਕੋ ਫੜ ਲਓ, ਮੁੰਡੇ ਕੋ ਫੜ ਲਓ, ਤੁਸੀਂ ਫੜਦੇ ਹੀ ਨਹੀਂ। ਫਿਰ ਪਹਿਲੇ ਮੂਰਤ ਕਰਤਾ, ਘਰੇ ਜਾਣ ਤੋਂ ਪਹਿਲੇ ਚੇਤਾ ਖੋਲ ਕੇ ਰੱਖਤਾ।
ਕੋਈ ਨਹੀਂ ਯਾਰ, ਹੁਣ ਜਿੱਤ ਗਿਆ ਤਾਂ ਕੀ ਲਾਉਣਾ।
ਉਹ ਜਾਣੇ ਤਾਂ ਹੈ ਗੱਲ ਲੈ ਗਿਆ ਜਵਾਕ ਆਪਦਾ ਮੇਰੇ ਤੇ ਅੱਛਾ ਪਰ ਇਹਨੂੰ
ਆ ਜਾ। ਵੈਰੀ ਨਾਈਸ, ਵੈਰੀ ਨਾਈਸ।
ਮੈਂ ਲਾਉਣੀ ਨਹੀਂ, ਮੁੰਡੇ ਨੂੰ ਭੁੱਖ ਲੱਗੀ ਹੋਣੀ।
ਕਦੇ ਕਦੇ ਇਦਾਂ ਵੀ ਹੋ ਜਾਂਦਾ ਵਿੱਚ ਵਿੱਚ।
ਇਹ ਸ਼ੁਰੂ ਚ ਲਾਉਣਾ ਤੁਸੀਂ।
ਹੈਂ, ਇਹ ਸ਼ੁਰੂ ਚ ਲਾਉਣਾ ਕਿ ਨਹੀਂ?
ਦਾਲ ਤੇ ਖਾਣੀਆਂ ਮੈਂ।
ਨਹੀਂ, ਓਵਨ ਵਾਲਾ ਸੀ।
ਲਓ ਜੀ, ਆਪਾਂ ਕਰਦੇ ਹਾਂ ਹੁਣ ਅੱਜ ਦੇ ਵਲੌਗ ਦੀ ਐਂਡਿੰਗ। ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਅਗਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।